ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Gill dairy farm 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਝੋਟੀਆਂ ਦੋ ਵਿਖਾਲਾਂਗੇ ਜੀ, ਬਿਲਕੁਲ ਤਾਜ਼ੀਆਂ, ਇੱਕ ਤੇ ਨਗੀਨਾ ਪੀਸ ਹੀ ਆ। ਤੇ ਗੱਲਬਾਤ ਕਰਦੇ ਹਾਂ ਆਪਾਂ ਅਮਨ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਦੱਸਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਮਹਾਰਾਜ ਦੀ ਕਿਰਪਾ ਜੀ, ਸਤਿਗੁਰ ਦੀ।
ਤੇ ਕੱਲ ਜਿਹੜੀਆਂ ਝੋਟੀਆਂ ਪਾਈਆਂ ਸੀ ਦੋ,
ਬਹੁਤ ਜ਼ਿਆਦਾ ਵੀਰਾਂ ਭੈਣ ਭਰਾਵਾਂ ਨੇ ਬਾਜੀ ਪਿਆਰ ਦਿੱਤਾ ਵਾ।
ਹਾਂਜੀ ਹਾਂਜੀ।
ਝੋਟੀਆਂ ਆਪਣੀਆਂ ਉਸੇ ਵੇਲੇ ਝੋਟੀ ਉਹ ਸੇਲ ਹੋ ਗਈ ਆ।
ਹਾਂਜੀ, ਵੱਡੀ ਝੋਟੀ।
ਹਾਂਜੀ, ਇੱਥੇ ਆਏ ਬੰਦੇ, ਉਹਨਾਂ ਦੋ ਟਾਈਮ ਉਹਨਾਂ ਦੀ ਚਵਾਈ ਕਰਾ ਕੇ ਤਸੱਲੀ ਕਰਾਤੀ ਆ।
ਹਾਂਜੀ ਹਾਂਜੀ।
ਪੈਸੇ ਦੇ ਗਏ ਆ, ਹੁਣ ਲੱਦ ਕੇ ਘੱਲ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਉਹ ਦੂਜੀ ਝੋਟੀ?
ਦੂਜੀ ਝੋਟੀ ਵੀ ਜੀ ਤਾਜੀ ਸੂਈ ਸੀ, ਉਹਦੇ ਨਾਲ ਰੁਪਈਏ ਬੰਦੇ ਲਾਉਣ ਵੀ ਡਏ ਆ। ਹਾਂਜੀ। ਫੋਨ ਫਾਨ ਆਉਂਦੇ ਆ। ਝੋਟੀ ਜਿੱਦਣ ਉਹ ਤਾਜੀ ਸੂਈ ਸੀ, ਉਹ 9 ਕਿਲੋ ਦੁੱਧ ਸੀ, ਹੁਣ ਝੋਟੀ ਕੋਲ 13 ਕਿਲੋ ਦੁੱਧ ਹੋ ਗਿਆ।
ਹਾਂਜੀ ਹਾਂਜੀ।
ਤੇ 15 ਕਿਲੋ ਚਵਾ ਕੇ ਝੋਟੀ ਘਰੋਂ ਦਵਾਂਗੇ ਵੀਰ ਜੀ।
ਠੀਕ ਹੈ ਜੀ।
15 ਕਿਲੋ ਵਾਲੀ ਕਿਸੇ ਵੀਰ ਨੇ ਜਿਹਨੇ ਵੀ ਲੈਣੀ ਹੋਊ, ਆਪਣੇ ਨਾਲ ਸਾਈ ਬਿਆਨਾ ਕਰ ਲੇ, ਦੋ ਟਾਈਮ ਚਵਾ ਕੇ ਵੀ ਦੇ ਦਾਂਗੇ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ Gill dairy farm ਵਾਲੇ ਵੇਖਣ ਵਾਲੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਮੇਰਾ ਨਾਮ ਵੀਰ ਜੀ ਅਮਨ ਜੀ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ। ਫੋਨ ਨੰਬਰ ਵੀਰ ਜੀ ਆਪਣਾ 8264448827 ਜੀ।
ਠੀਕ ਹੈ ਜੀ।
ਦੋ ਦੋ ਝੋਟੀਆਂ ਵਿਖਾਉਣੀਆਂ ਜਿਆਦੀਆਂ ਟੌਪ ਦੀਆਂ ਤੇ ਨਗੀਨੇ ਆ।
ਹਾਂਜੀ ਹਾਂਜੀ।
ਦੋ ਦੰਦ ਝੋਟੀ ਆ ਵੀਰ ਜੀ, ਨਵਾਬ ਦੀ ਕੱਟੀ।
ਨਵਾਬ ਦੀ।
ਹਾਂਜੀ, ਤੇ ਵੀਰ ਭਰਾ ਫੋਨ ਬੜੇ ਲਾਉਂਦੇ, ਉਹਦੇ ਨਾਲ ਆਪਾਂ 15 ਤਰੀਕ ਤੇ ਵੀਡੀਓ ਪਾਈ ਝੋਟੀ ਕਲਾਨੌਰ ਦੇ ਬੰਦਿਆਂ ਨੇ ਲੱਲੀ।
14 ਤੇ। ਹਾਂਜੀ ਹਾਂਜੀ।
ਤੇ ਜਿੱਦਾਂ ਦੀ ਡਿਮਾਂਡ ਹੁੰਦੀ ਆ, ਉਦਾਂ ਦਾ ਪਸ਼ੂ ਵੀਰਾਂ ਭਰਾਵਾਂ ਨੂੰ ਲਿਆ ਕੇ ਦਈਦਾ, ਉਹਨਾਂ ਦੀ ਸੇਵਾ 'ਚ ਹਾਜ਼ਰ ਆ ਅਸੀਂ।
ਹਾਂਜੀ ਹਾਂਜੀ।
ਬਹੁਤ ਵੀਰ ਪਿਆਰ ਕਰਦੇ ਤੇ ਝੋਟੀ ਉਦਾਂ ਦੀ ਮੰਗਦੇ ਸੀ, ਲਿਆ ਕੇ ਅੱਜ ਮੈਂ ਨਾ ਵੀਰ ਜੀ ਤਾਜੀ ਸੂਈ ਆ ਤੇ ਕੱਟੀ ਨੂੰ ਰਿੰਗ ਸਿੰਗ ਲੱਗਾ, ਵੇਖੋ ਕਿਦਾਂ ਨਿੱਕੀ ਨਿੱਕੀ ਸਿੰਗੀ ਲੱਗੀ, ਦੋ ਦੰਦ ਕੱਟੀ ਆ।
ਤੇ ਬਿਲਕੁਲ ਤਾਜ਼ੀ ਸੂਈ ਆ। ਆਹ ਵੇਖੋ।
ਇਦਾਂ ਦੀ ਆ ਭਾਜੀ, ਕੋਈ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਆ।
ਆਹ ਵੇਖੋ ਜੀ।
ਹਾਂਜੀ, ਤੇ ਵੀਰ ਜੀ ਅੱਜ ਚਾਰ
ਇੱਧਰ ਨੂੰ ਵੇਖਿਓ ਮਾੜਾ ਜਿਹਾ।
4 ਦਿਨ ਹੋ ਗਏ ਝੋਟੀ ਸੂਈ ਨੂੰ।
ਹਾਂਜੀ ਹਾਂਜੀ।
ਤੇ 8 ਕਿਲੋ ਝੋਟੀ ਕੋ ਬੋਲੀ ਆ।
ਠੀਕ ਹੈ ਜੀ।
ਹਾਂਜੀ, ਤੇ ਵੇਖ ਲਓ ਜੈਡ ਬਲੈਕ ਆ ਝੋਟੀ ਕਿੱਦਾਂ।
ਜੈਡ ਬਲੈਕ, ਪਲ ਜੁਲ ਵੇਖੋ।
ਜਿਹੜਾ ਕੋਈ ਭਰਾ ਲੈ ਗਿਆ ਯਾਦ ਹੀ ਕਰੂਗਾ, ਘਰ ਦਾ ਸ਼ਿੰਗਾਰ ਆ ਗਿੱਲ ਸਾਹਿਬ।
ਹਾਂਜੀ ਹਾਂਜੀ।
ਵੇਖੋ ਝੋਟੀ ਕੀ ਲੱਗੇ, ਵੇਖੋ।
ਆਹ ਵੇਖੋ।
ਚਵਾਈ ਇਹਨੂੰ ਲੱਗੀ ਆ ਇਦਾਂ ਦੀ ਰੂੰ ਵਰਗੀ ਪੋਲੀ। ਅੱਗੇ ਤੋਂ ਥਣ ਵਿਖਾ ਦਿਓ ਭਾਜੀ। ਹਜੇ ਝੋਟੀ ਨੂੰ ਕੋਈ ਬੱਚਾ ਨਹੀਂ ਜੇ ਲਾਇਆ।
ਹਾਂਜੀ ਹਾਂਜੀ।
ਤੇ ਵੱਡੀ ਝੋਟੀ ਆ, ਝੋਟੀ ਨੂੰ ਥਣ ਥੁਣ ਬਹੁਤ ਜ਼ਿਆਦਾ ਸਪੈਸ਼ਲ ਲੱਗਾ ਜੀ। ਝੋਟੀ ਜਿਹੜੀ ਆ ਮੈਲਾ ਮੂਲਾ ਮਾਰ ਕੇ 20 ਦਿਨਾਂ ਨੂੰ ਤੁਹਾਨੂੰ ਪਤਾ ਪਸ਼ੂ ਦੁੱਧ ਤੇ ਆਉਂਦਾ, 12 ਕਿਲੋ ਦੁੱਧ ਝੋਟੀ ਚਵਾਊਗੀ।
ਠੀਕ ਹੈ ਜੀ।
ਇਹੋ ਤਾਂ ਬੋਲਾ ਹੀ ਹੈ ਝੋਟੀ ਕੋ 8 ਕਿਲੋ।
8 ਕਿਲੋ, ਜਿੰਨਾ ਕੁ ਹੈਗਾ ਸੱਚਾਈ ਵਾਲਾ ਉਹ ਦੱਸਣਾ।
ਸੱਚਾਈ ਵਾਲਾ ਕਰਨਾ ਵਾ ਗਿੱਲ ਸਾਹਿਬ।
ਹਾਂਜੀ ਹਾਂਜੀ।
ਆਪਾਂ ਕਿਹੜਾ ਕੋਈ ਨਵਾਂ ਵੇਚਣਾ ਜਾਂ ਇੱਕੋ ਵਾਰ ਵੇਚਣਾ।
ਹਾਂਜੀ ਹਾਂਜੀ।
ਲੰਮੇ ਸਮੇਂ ਨਾਲ ਚੱਲਣਾ ਵਾ।
ਬਿਲਕੁਲ ਬਿਲਕੁਲ।
ਜੇ ਕਿਸੇ ਨੂੰ ਚੰਗਾ ਦਵਾਂਗੇ, ਵੀਰ ਭਰਾ ਫੇਰ ਆ ਜਾਊਗਾ।
ਹਾਂਜੀ ਹਾਂਜੀ।
ਹਾਂਜੀ।
ਤੇ ਨਾ ਹੀ ਤੇ ਕੋਈ ਟਾਈਮ ਲੱਗਾ ਜੀ?
ਨਾ ਹੀ ਕੋਈ ਟਾਈਮ ਲੱਗਾ। ਸਵੇਰੇ ਅੱਜ ਵੀਡੀਓ ਡਏ ਆ ਬਣਾਉਣ ਵੀਰ ਜੀ, ਆਹ ਟਾਈਮ ਵੇਖ ਲਓ, 9, 9:30 ਵਜੇ ਦਾ ਹੋ ਗਿਆ ਤੇ 19 ਤਰੀਕ ਜੀ ਅੱਜ।
ਹਾਂਜੀ ਹਾਂਜੀ।
ਅੱਜ ਹੀ ਵੀਡੀਓ ਆਪਣੀ ਪੈ ਜਾਣੀ 19 ਤਰੀਕ ਨੂੰ।
ਠੀਕ ਹੈ ਜੀ।
ਜਿਹੜੇ ਕਿਸੇ ਭਰਾ ਨੇ ਲੈਣੀ ਆ, ਆਪਣਾ ਫੋਨ ਨੰਬਰ ਤੇ ਕਨੈਕਟ ਕਰ ਸਕਦਾ।
ਠੀਕ ਹੈ ਜੀ। ਤੇ ਝੋਟੀ ਵੀ ਵੇਖ ਲਓ, ਐ ਪੂਰੀ ਜਾਤ ਨਸਲ ਵਾਲੀ ਆ।
ਵੇਖੋ ਵੀਰ ਜੀ।
ਬੇਲ ਦੀ ਬੜੀ ਲੰਮੀ ਆ, ਹਾਈਟ ਲੈਂਥ ਬਹੁਤ ਜ਼ਿਆਦਾ ਚੰਗੀ।
ਨਸਲ ਵੇਖੋ ਝੋਟੀ ਦੀ।
ਹਾਂਜੀ ਹਾਂਜੀ।
ਜਿਆਦੀ ਕੁਆਲਿਟੀ ਦੀ ਸੋਹਣੀ ਝੋਟੀ ਆ, ਛੋਟੀ ਜੀ ਬੂਥੀ ਆ।
ਹਾਂਜੀ ਹਾਂਜੀ। ਬਾਕੀ ਸਿੰਗ ਵੇਖੋ ਤੁਸੀਂ,
ਝੋਟੀ ਨੂੰ ਜੀ ਕਰਦਾ ਬਾਈ ਵੀਰ ਜੀ ਵੇਖੀ ਜਾਈਏ, ਘਰ ਦਾ ਸ਼ਿੰਗਾਰ ਹੈ ਜਿਹੜਾ ਕੋਈ ਭਰਾ ਲੈ ਗਿਆ।
ਹਾਂਜੀ ਹਾਂਜੀ।
ਵੇਖੋ। ਚਵਾਈ ਲੱਗੀ, ਕੋਈ ਭਾਵੇਂ ਭੈਣ ਚੋਵੇ, ਕੋਈ ਭਾਵੇਂ ਛੋਟਾ ਬੱਚਾ ਵੀ ਚੋਵੇ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਕਰਨੇ ਆਪਾਂ ਮੁੱਲ, ਛੋਟੇ ਛੋਟੇ।
ਜਾਇਜ਼ ਹਾਂਜੀ ਹਾਂਜੀ।
ਜਿਹੜੇ ਅਸੀਂ ਵੀਰ ਭਰਾ ਲੈ ਜਾਣ।
ਹਾਂਜੀ ਹਾਂਜੀ।
ਮੁੱਲ ਵੇਖ ਲਓ ਝੋਟੀ ਤੇ ਇੱਕ 25-30 ਦਾ ਹੱਕ ਰਖਾਉਂਦੀ ਆ। ਹਾਂਜੀ। ਪਰ ਅੱਜ ਮੁੱਲ ਨਹੀਂ ਕੋਈ ਕਰਨਾ।
ਹਾਂਜੀ ਹਾਂਜੀ।
ਗਿੱਲ ਸਾਹਿਬ, 1.20 ਦੀ ਦੇ ਦਈਏ ਝੋਟੀ।
ਹਾਂਜੀ।
1.20 ਦੀ।
ਹੋ ਜੂ ਮਾਣ ਤਾਣ 1.20 ਚ?
1.20 ਚੋਂ ਵੀਰ ਜੀ ਮਾਣ ਤਾਣ ਆਪਾਂ ਕਰ ਦਾਂਗੇ, 3000 ਰੁਪਈਆ ਕਰ ਦਈਏ।
1.17 ਦੀ?
1.17 ਦੀ ਦੇ ਦਈਏ।
ਕਰ ਦਈਏ ਥੋੜਾ ਜਿਹਾ।
1000 ਹੋਰ ਛੋਟ ਕਰ ਦਾਂਗੇ, 1.16 ਦੀ ਦੇਣੀ ਆ।
15 ਦੀ ਜਾਣ ਦਿਓ।
ਧੱਕਾ ਹੋ ਜਾਣਾ ਜੀ।
ਕੋਈ ਨਹੀਂ।
ਚਲੋ ਦੇ ਦਾਂਗੇ ਵੀਰ ਜੀ। ਹਾਂਜੀ। 1.15 ਦੇ ਦਾਂ, ਵੀਰ ਕੋਈ ਕਸਾਈ ਨਾ ਕਰੇ, ਇਹ ਵੀ ਕਰੇ ਵੀ 12 ਲੱਲਾ, 13 ਲੱਲਾ, 15 ਹੀ ਲੈਣਾ ਜੇ।
ਹਾਂਜੀ।
ਬਿਲਕੁਲ ਜਾਇਜ਼ ਮੁੱਲ ਹੈ, ਛੋਟੀ।
ਨਹੀਂ, ਜਾਇਜ਼ ਮੁੱਲ ਬਿਲਕੁਲ।
ਆਪਣਾ ਮਾਰਜਨ ਛੋਟਾ ਰੱਖ ਕੇ ਤੇ ਫੇਰ ਵੀਡੀਓ ਪਾਈ ਦੀ ਜੇ। ਵੀਰ ਭਰਾ ਕਈ ਫੋਨ ਕਰਦੇ ਆ।
ਹਾਂਜੀ।
ਥੋੜੇ ਲੱਲਾ, ਇੰਨੇ ਲੱਲਾ, ਇੰਨੇ ਲੱਲਾ। ਵੀਰ ਜੀ ਆਪਾਂ ਵੀਡੀਓ ਤੇ ਮੁੱਲ ਪਾਈ ਦਾ ਛੋਟਾ ਜਿਹਾ ਹੀ।
ਹਾਂਜੀ ਹਾਂਜੀ।
ਛੋਟੀ ਕਮਾਈ ਰੱਖ ਕੇ।
ਹਾਂਜੀ।
ਤੇ ਵੇਖ ਲਓ ਝੋਟੀ ਕਿੱਡੀ ਆ ਤੇ ਮੁੱਲ ਬਿਲਕੁਲ ਜਾਇਜ਼, 1.15 ਦੀ ਤੁਸੀਂ ਕਹਿ ਤਾ।
ਜਾਇਜ਼ ਮੁੱਲ ਪਾਉਂਦੇ ਜੇ ਤਾਂ ਹੀ ਪਸ਼ੂ ਵਿਕਦੇ ਜਾਂਦੇ।
ਤੇ ਵੇਖ ਲਓ ਝੋਟੀ ਕਿੱਡੀ ਆ, ਤੁਸੀਂ ਕਹਿ ਤਾ, ਤੁਹਾਡਾ ਵੀ ਅਸੀਂ ਮਾਣ ਕਰਦੇ ਆ।
ਹਾਂਜੀ ਹਾਂਜੀ।
1.15 ਦੀ ਝੋਟੀ।
ਨਹੀਂ, ਆਪਾਂ ਤੇ ਪਤਾ ਕੀ ਜੇ, ਆਪਾਂ ਨੂੰ ਤੇ ਜਿਹੜੀ ਆਡੀਅੰਸ ਆਪਾਂ ਨੂੰ ਵੇਂਹਦੀ ਆ, ਆਪਾਂ ਵੀ ਉਹਦਾ ਫਾਇਦਾ ਹੋ ਸਕੇ, ਜਿਹੜੇ ਵੀਰ ਭਰਾ ਆਪਣੀ ਵੀਡੀਓ ਵੇਂਹਦੇ ਨਾ।
ਵੀਰ ਭਰਾ ਪਿਆਰ ਕਰਦੇ ਆ ਤੇ ਉਹਨਾਂ ਦੀ ਅਸੀਂ ਇੱਜ਼ਤ ਕਰਦੇ ਆ। ਵੇਖ ਲਓ ਝੋਟੀ ਦੰਦਾਂ ਨਹੀਂ, ਵੇਖ ਲਓ ਵਿਰਲਾਂ ਕਿੱਦਾਂ ਦੀਆਂ ਝੋਟੀ।
ਹਾਂਜੀ, ਅਜੇ ਨਾ ਪਹਿਲਣ ਆ, ਪਹਿਲਣ ਆ ਅਜੇ, ਦੋ ਦੰਦ।
ਬੱਚਾ ਨਹੀਂ ਜੇ ਝੋਟੀ ਨੂੰ ਲਾਇਆ। ਹਾਂਜੀ।
ਅਜੇ ਚਵਾਈ ਹੋ ਕੇ ਹੋਰ ਬਣੂਗੀ ਤੇ ਹੋਰ ਲੇਵਾ ਠੀਕ ਆ ਜੀ।
ਬਹੁਤ ਜ਼ਿਆਦੀ ਭਾਜੀ ਚਵਾਈ ਆ ਰੂੰ ਵਰਗੀ ਪੂਰੀ।
ਤੇ ਇਹ ਵੀ ਦੋ ਦੰਦ।
ਅੱਗੇ ਵੀ ਜੀ ਦੋ ਦੰਦ ਆ ਕੱਟੀ। ਹਾਂਜੀ, ਇਹਨੂੰ ਸੱਤਵਾਂ ਤੋਂ ਅੱਠਵਾਂ ਦਿਨ ਜੇ ਸੂਈ ਨੂੰ।
ਤੇ ਇੱਧਰ ਨਾੜਾਂ
ਤੇ ਬੱਚਾ ਨਹੀਂ ਜੇ ਕੋਈ ਲਾਇਆ, ਥਣ ਬਹੁਤ ਜ਼ਿਆਦਾ ਸਪੈਸ਼ਲ ਬਣਾਉਂਦੀ ਆ ਭਾਜੀ।
ਠੀਕ ਆ।
ਮੁੱਠੀ ਦੀ ਚਵਾਲ ਆ ਥਣ ਆ।
ਹਾਂਜੀ ਹਾਂਜੀ।
ਤੇ 10 ਕਿਲੋ ਝੋਟੀ ਕੋਲ ਦੁੱਧ ਆ ਹੁਣ।
10 ਕਿਲੋ।
10 ਕਿਲੋ।
ਤੇ ਇਹ ਵੀ ਜੱਤ ਵਾਲੀ ਆ ਝੋਟੀ, ਵੱਡੀ ਆ।
ਝੋਟੀ ਤੇ ਵੱਡੀ ਝੋਟੀ ਆ ਵੀਰ ਜੀ।
ਹਾਂਜੀ ਹਾਂਜੀ।
ਵੇਖੋ ਝੋਟੀ, ਚਵਾਈ ਇਹਨੂੰ ਵੀ ਐ ਰੂੰ ਵਰਗੀ ਪੋਲੀ ਲੱਗੀ।
ਠੀਕ ਆ ਜੀ, ਤੇ ਲੇਵੇ ਦੀ ਆ ਵੇਖੋ ਤੁਸੀਂ ਕਿੱਡੀ ਸਾਫ਼ ਆ।
ਪਸ਼ੂ ਵੀਰ ਜੀ ਦੁੱਧ ਵਾਲਾ ਹੀ ਲਿਆਈਦਾ, ਚੰਗਾ ਲਿਆਈਦਾ।
ਹਾਂਜੀ ਹਾਂਜੀ।
ਵੇਖੋ ਝੋਟੀ ਨੂੰ।
ਲੈ ਜਾਓ, ਤੋਰ ਲਓ ਲੰਮੀ।
ਜਿਆਦੀ ਜਾਤ ਨਸਲ ਹੈ ਝੋਟੀ, ਵੱਡੀ ਝੋਟੀ ਹੈ ਵੀਰ ਜੀ।
ਹਾਂਜੀ ਹਾਂਜੀ।
ਦੁੱਧ ਝੋਟੀ ਚਵਾ ਦੂਗੀ 12-13 ਕਿਲੋ।
12-13 ਕਿਲੋ। ਇਸ ਟਾਈਮ ਤੇ 10 ਕਿਲੋ ਆ ਜਿਹੜਾ।
ਕਿਲੋ ਦੁੱਧ ਆ ਹੁਣ ਝੋਟੀ।
ਠੀਕ ਹੈ ਜੀ।
ਜਿਹੜਾ ਕੋਈ ਭਰਾ ਜੋੜਾ ਲੈ ਜਾਊਗਾ, ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਨਸਲ ਵਾਲੀਆਂ।
ਜੋੜੇ ਚੋਂ ਮਾਣ ਤਾਣ ਹੋਰ ਹੋ ਜਾਊਗਾ।
ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਕੋਈ ਭਰਾ ਜੋੜਾ ਲਊਗਾ, ਕਰ ਦਾਂਗੇ ਮਾਣ ਤਾਣ।
ਠੀਕ ਹੈ ਜੀ।
ਤੇ ਝੋਟੀ ਜ਼ਿਆਦੀ ਚੰਗੀ, ਇਹ ਵੀ ਵੇਖੋ।
ਵੱਡੀ ਝੋਟੀ ਆ ਵੀਰ ਜੀ।
ਹਾਂਜੀ ਹਾਂਜੀ, ਬਾਕੀ ਸਾਹਮਣੇ ਆ ਕੇ ਪਤਾ ਲੱਗਦਾ, ਜੇ ਫੋਨ ਤੇ ਐਸਟੀਮੇਟ ਹੀ ਲੱਗਦਾ ਵਾ।
ਵੀਡੀਓ ਤੇ ਐਸਟੀਮੇਟ ਹੀ ਡੰਗਰ ਦਾ ਲੱਗਦਾ, ਪਸ਼ੂ ਤੇ ਇੱਥੇ ਆ ਕੇ ਪਤਾ ਲੱਗਦਾ ਵੀ ਕਿੱਡਾ ਪਸ਼ੂ ਆ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ।
ਤੇ ਇਹਦਾ ਰੇਟ ਵੀ ਆਪਾਂ ਬਿਲਕੁਲ ਜਾਇਜ਼ ਹੀ ਕਰਨਾ ਵਾ ਗਿੱਲ ਸਾਹਿਬ।
ਹਾਂਜੀ ਹਾਂਜੀ।
ਝੋਟੀ ਦੇ ਹਜ਼ਾਰਾਂ ਰੁਪਈਆਂ ਦੀ ਆ, ਪਰ ਮੁੱਲ ਨਹੀਂ ਕੋਈ ਵੀ।
ਹਾਂਜੀ।
ਝੋਟੀ ਵੇਲੋ ਇੱਕ 10 15 ਦਾ ਹੱਕ ਰਖਾਉਂਦੀ ਆ।
ਹਾਂਜੀ।
ਇੱਕ 10 ਦੀ ਦੇ ਦਈਏ।
ਕਰ ਦੋ ਥੋੜਾ ਜਿਹਾ ਮਾਨ ਤਾਨ ਜੇ ਹੋ ਸਕਦਾ ਤੇ।
3000 ਰੁਪਈਆ ਚੋਂ ਹੀ ਛੱਡ ਦਾਂਗੇ, ਇੱਕ 7 ਦੀ ਦੇ ਦਾਂਗੇ। ਵੇਖ ਲਓ ਕਿੱਡੀ ਝੋਟੀ ਆ, ਇੱਕ 7 ਦੀ ਦੇ ਦਾਂਗੇ।
ਇੱਕ 5 ਦੀ ਜਾਨ।
ਚਲੋ ਦੇ ਦਾਂਗੇ ਗਿੱਲ ਸਾਹਿਬ, ਜੇ ਤੁਸੀਂ ਕਹਿ ਤਾ ਨਾ ਦੇ ਦਾਂਗੇ।
ਇੱਕ 5 ਦੀ ਜਾਨ ਦੋ, ਪਹਿਲੇ ਫੋਨ ਤੇ ਜਾਊਗੀ।
ਵੇਖ ਲਓ, ਕੋਈ ਦਿੰਦਾ ਨਹੀਂ। 10 ਕਿਲੋ ਝੋਟੀ ਕੋ ਦੁੱਧ ਆ ਤੇ ਚਵਾਈ ਵੀ ਦੀ ਇਹਨੂੰ ਲੱਗੀ ਆ, ਏਦਾਂ ਨਲਕਾ ਹੀ ਚੱਲਦਾ ਜੀ।
ਆ ਵੇਖੋ, ਇੱਕ 5 ਦੀ।
ਬਿੰਦੀ ਵਾਲਾ ਲੇਵਾ ਵਾ।
ਹੁਣ ਕੋਈ ਵੀਰ ਕਸਾਈ ਨਾ ਕਰੇ, ਚਲੋ ਆਪਾਂ ਵੀ ਕਹਿ ਤਾ।
ਵੀ ਇੰਨੇ ਲੱਲਾ, ਇੰਨੇ ਲੱਲਾ ਵੀ ਜੀ, ਜਾਇਜ਼ ਮੁੱਲ ਆ।
ਇੱਕ 5।
ਇਹ ਕੋਈ ਭਾਜੀ ਜਿੱਦਾਂ ਦੇ ਇਹਨਾਂ ਦੇ ਮੁੱਲ ਪਾਇਆ, ਕੋਈ ਖੜ ਕੇ ਵੀ ਵੇਚ ਲੇ ਵੀਰ।
ਹਾਂਜੀ ਹਾਂਜੀ।
ਹਾਂਜੀ।
ਯਾਰੀਆਂ ਚੰਗੀਆਂ।
ਯਾਰੀਆਂ ਚੰਗੀਆਂ ਅਸਲ ਆ।
ਤੇ ਇੱਕ 14-15 ਕਿਲੋ ਵਾਲੀ ਝੋਟੀ ਵੀ ਹੈਗੀ।
ਉਹ ਵੀ ਹੈਗੀ ਆ ਵੀਰ, ਕੋਈ ਫੋਨ ਲਾਵੇ।
ਹਾਂਜੀ ਹਾਂਜੀ।
ਆਪਾਂ ਉਹਨੂੰ ਵੀਡੀਓ ਪਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ।